ਹੱਥ ਚੱਕ, ਹੱਥ ਚੱਕ। ਬਣਾਓ। ਹਾਂਜੀ, ਹਾਂਜੀ।
ਜਾ ਕੇ ਗੱਜ ਕੇ ਫਤਿਹ ਬੁਲਾਇਓ। ਜੀਉ ਗੁਰੂ ਗੋਬਿੰਦ ਕੇ ਜਨ ਦਾਦਾ ਤੇਗ ਬਹਾਦਰ, ਦਿੱਲੀ ਕੇ ਵਿੱਚ ਸਵਾਰਿਆ, ਬਣ ਕੇ ਹਿੰਦ ਕੀ ਚਾਦਰ। ਦਿੱਲੀ ਕੇ ਵਿੱਚ ਸਵਾਰਿਆ, ਬਣ ਕੇ ਹਿੰਦ ਕੀ ਚਾਦਰ।
ਜੋ ਕੰਬੇ ਨਾ ਡੋਲੇ, ਸਿੱਖਿਆ ਕੌਮ ਤੇ ਬਾਦਲ ਜੋ ਕੰਬੇ ਨਾ ਡੋਲੇ, ਤੇਗਾਂ ਵਿੱਚੋਂ ਵਰੇ ਸਤਨਾਮ, ਤੇਗਾਂ ਵਿੱਚੋਂ ਵਰੇ ਸਤਨਾਮ ਬੋਲੇ। ਉਸੇ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਕੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ। ਸੂਬੇ ਦੇ ਦਰਬਾਰ ਜਾ ਕੇ ਗੱਜ ਕੇ ਫਤਿਹ ਬੁਲਾਇਓ, ਸੂਬੇ ਦੇ ਦਰਬਾਰ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਜੇ ਚਾਹੁੰਦੇ ਜ਼ੋਰ ਗੁਰੂ ਗੋਬਿੰਦ ਦਾ ਅਜਮਾਵਣਾ,
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ,
ਜਿਸਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ?
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ?
ਕੀ ਹੋਇਆ ਜੇ ਲਿੱਦ ਤੂੰ ਫਿਰਦਾ ਕੁੰਡਾਈ ਲਿੱਦੜਾ?
ਜੋ ਖੁਦਾ ਦੇ ਨਾਮ ਤੋਂ ਚੁੱਕੀਆਂ ਤੂੰ ਕਸਮਾਂ ਮਰ ਗਈਆਂ,
ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਿਤ ਕਰ ਗਈਆਂ।
ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ,
ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੱਟਾਂ ਜੰਗਜੂ।
ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ,
ਜੋਗੇ ਆਹਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁੰਦੇ ਯੋਧੇ ਸ਼ਾਕਰੇ,
ਤੂੰ ਹੀ ਤਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ।
ਹੈ ਤੀਰਾਂ ਦੇ ਸੂਰਮੇ ਜਰਨੈਲ ਕਰਦੇ ਟਾਕਰੇ।
ਓ ਖੁਦਾ ਦੇ ਮੁਜਰਿਮਾ, ਤੂੰ ਬਾਦਸ਼ਾਹ ਮਰਦੂਦ ਹੈ।
ਆਪਣੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ।
ਆ ਪੜ੍ਹਾਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ।
ਆ ਦਿਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਸੁਣ ਓਏ ਭੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ।
ਸੁਣ ਓਏ ਭੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ।
ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ਼ ਹੈ।
ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ।
ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ।
ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ,
ਬੁੱਝ ਗਈ ਨੀ ਇਸ ਤੋਂ ਵੱਡੀ ਹੈ ਕੋਈ ਦੌਰ ਵਿੱਚ।
ਹੁੰਦਿਆਂ ਚਾ ਤੀਰ ਮੇਰੇ ਨੇ ਨਾ ਵਰਖਾਵਣ ਨਾਰ ਨੂੰ,
ਸਭ ਤੇਰੇ ਜਰਨੈਲ ਫਿਰਦੇ ਸੀ ਲੁਕੋਏ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ।
ਡਟ ਗਏ।
ਬਾਪ ਹਮਾਰਾ ਸਦ ਸਰਬ ਜੀਵੀ।
ਮੀਤ ਹਮਾਰੇ ਸਦਾ ਅਬਿਨਾਸੀ। ਮੀਤ ਹਮਾਰੇ ਸਦਾ ਅਬਿਨਾਸੀ। ਕੁਟੰਬ ਹਮਾਰਾ ਨਿਜ ਘਰ ਵਾਸੀ। ਕੁਟੰਬ ਹਮਾਰਾ ਨਿਜ ਘਰ ਵਾਸੀ। ਹਮ ਸੁਖ ਪਾਇਆ ਤਾ ਸਭੈ ਸੋਹਿਲੇ। ਹਮ ਸੁਖ ਪਾਇਆ ਤਾ ਸਭੈ ਸੋਹਿਲੇ। ਗੁਰ ਪੂਰੈ ਤਾ ਸਭ ਮੇਲੇ। ਗੁਰ ਪੂਰੈ ਤਾ ਸਭ ਮੇਲੇ। ਪਾਪ ਹਮਾਰਾ ਸਦ ਚਰਨੀ ਪਾਪ ਹਮਾਰਾ
ਜਾਓ, ਜਾਓ, ਸ਼ਬਦ ਪੜੋ।
ਸਦ ਚਰਨੀ।
ਚੁੰਨੀ ਲੈ ਕੇ ਨਹੀਂ ਆਏ।
ਲਿਟਲ ਐਂਜਲ ਨਹੀਂ ਆਇਆ ਤੇ ਦੂਜਾ ਨਹੀਂ ਆਇਆ।
ਚੁੰਨੀ ਲੈ ਕੇ ਨਹੀਂ ਆਇਆ। ਕੀਰਤਨ ਕਰਨਾ।
ਲਿਟਲ ਐਂਜਲ ਨਹੀਂ ਆਇਆ ਤੇ ਨਵਜੋਤ ਨਹੀਂ ਆਇਆ
ਨਵਜੋਤ ਨੂੰ ਨਹੀਂ ਆਉਣਾ। ਹੁਣ ਨਿਕਲਣਾ ਕਹਿੰਦੇ ਸੀ 10, 10:30 ਵਜੇ ਅਸੀਂ ਪਹੁੰਚ ਜਾਣਾ।
10:30 ਵਜੇ।
ਆਹੋ, ਕੋਈ
ਬਸ।
ਭੇਜ ਦੇਣਾ।
ਫਤਿਹ ਸਿੰਘ ਜੀ, ਧੰਨ ਧੰਨ ਬਾਬਾ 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 ਫਤਿਹ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ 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 ਸਿੰਘ ਜੀ, ਧੰਨ ਸ਼੍ਰੀ
ਔਰੰਗਜ਼ੇਬ ਨੂੰ ਜੋ ਸ਼ਬਦ ਆਖੇ, ਉਹਨਾਂ ਦਾ ਜ਼ਿਕਰ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਐ ਨਿਪੁੰਨ ਸਿੱਖ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫੁਰੇਬ।
ਓ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਏ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਜ਼ਦਿਲਾ।
ਓ ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਵੇ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਵੇ।
ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ।
ਤੇਰੀ ਤਸਬੀਹ ਦੇ ਨੇ ਮਣਕੇ ਕੈਦ ਖਾਨੇ ਮੌਤ ਦੇ, ਡੰਡੀਆਂ ਦੇ ਨਾਲ ਕੰਡੇ ਅਰਥ ਨੂੰ ਡੰਡੌਤ ਦੇ।
ਮਹਿੰਦਰ ਸਿੰਘ ਨੂੰ ਲੈ ਆਇਓ 2 ਮਿੰਟ।
ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣੇ ਚਾਹੁੰਦੀ ਜ਼ੋਰ ਗੁਰ ਗੋਬਿੰਦ ਦਾ ਅਜਮਾਵਣਾ।
ਮਹਿੰਦਰ ਸਿੰਘ ਉਹ ਚਾਹ ਵੀ ਬਣ ਗਈ, ਚਾਹ ਨੂੰ ਬਾਹਰ ਦੇ ਦਿਓ ਚਾਹ। ਉਹਨਾਂ ਨੂੰ ਬੁਲਾ ਲਓ।
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ, ਕੀ ਹੋਇਆ ਜੇ ਸ਼ੇਰ ਦੇ
ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਵੀ ਸਤਿਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ।
ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ, ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕਰ ਜਿਸ ਨੂੰ ਜੱਗ ਨੇ ਯਾਦ ਹੈ ਕਰਨਾ, ਨਵਾਂ ਕੋਈ ਇਤਿਹਾਸ ਸਿਰਜ ਕੇ।
ਤੂੰ ਬਾਬਰ ਕਿਆਂ ਦੀ ਡਾਰ, ਰਹੀ ਮੁੱਢ ਤੋਂ ਆਪਣੀ ਖੜਕਦੀ, ਤੁਸੀਂ ਸਦਾ ਨਹੀਂ ਖਾਧੀ ਹਾਰ। ਸਾਡੇ ਦਾਦੇ ਦੀ ਤੇਗ ਨੇ ਤੁਹਾਡਾ ਭੰਨਿਆ ਸੀ ਹੰਕਾਰ, ਸਾਡੇ ਦਾਦੇ ਸੀ ਹੰਕਾਰਿਆ, ਭਾਈ ਦਿੱਲੀ ਜਾ ਵੰਗਾਰ। ਸਾਡੇ ਪਿਤਾ ਚਬਾਏ ਚਨੇ ਸੀ ਤੁਹਾਨੂੰ ਜੰਗ ਵਿੱਚ 14 ਵਾਰ, ਸੁਣ ਗੱਜਦੀ ਪਈ ਚਮਕੌਰ ਵਿੱਚ ਸਾਡੇ ਵੀਰਾਂ ਦੀ ਲਲਕਾਰ। ਸਾਡੀ ਦਾਦੀ ਠੰਡੇ ਬੁਰਜ ਵਿੱਚ ਅਡੋਲ ਜੁੜੀ ਕਰਤਾਰ, ਸੱਚ ਅਣਖ ਦੀ ਤੁਰਦੇ ਤੋਰ ਹਾਂ, ਭਾਈ ਅਸੀਂ ਤਖਤੀ ਠੋਕਰ ਮਾਰ। ਸਾਨੂੰ ਸਿੱਖੀ ਪਿਆਰੀ ਜਾਨ ਤੋਂ ਵਿੱਚ ਇਸ ਸਾਰੇ ਸੰਸਾਰ, ਵਿੱਚ ਇਸ ਸਾਰੇ ਸੰਸਾਰ, ਵਿੱਚ ਇਸ ਸਾਰੇ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।